ਪ੍ਰਾਪਤ ਕਰਨਾ ਆਸਾਨ ਹੈ, ਗਵਾ ਦੇਣਾ ਆਸਾਨ ਹੈ, ਮੁਸ਼ਕਲ ਤਾਂ ਸੰਭਾਲ ਕੇ ਰੱਖਣਾ ਹੈ। ਤੂੰ ਬੇਵਜ੍ਹਾ ਤਲਾਸ਼ ਰਿਹਾ ਹੈ ਖੁਸ਼ੀਆਂ ਦੂਜਿਆਂ ਦੇ ਚਿਹਰਿਆਂ ਤੋਂ। ਤੂੰ ਵੇਖ, ਤੇਰੀ ਮੁਸਕਰਾਹਟ ਵੀ ਕਮਾਲ ਹੈ। ਕਦੇ-ਕਦੇ ਗਵਾਚ ਜਾਣਾ ਚਾਹੀਦਾ ਹੈ, ਇਹ ਜਾਣਨ ਲਈ ਕਿ ਤਲਾਸ਼ ਕਰਨ ਕੌਣ ਆਉਂਦਾ ਹੈ। ਜਿੱਥੇ ਇੱਛਾਵਾਂ ਮੌਨ ਹੋ ਜਾਣ, ਵੈਰਾਗ ਵੀ ਉੱਥੋਂ ਸ਼ੁਰੂ ਹੋ ਜਾਂਦਾ ਹੈ। ਮਨ ਜਦੋਂ ਇਕਾਂਤ ਚਾਹੁੰਦਾ ਹੈ ਤਾਂ ਬਹੁਤ ਕੁਝ ਤਿਆਗਣਾ ਜ਼ਰੂਰੀ ਹੋ ਜਾਂਦਾ ਹੈ। ਤੂੰ ਖੋਜਣਾ ਛੱਡ ਕੇ ਤਾਂ ਵੇਖ, ਇੱਕ ਦਿਨ ਸਭ ਆਪਣੇ ਆਪ ਮਿਲ ਜਾਵੇਗਾ। ਪਿਆਰ ਬਹੁਤ ਵਾਰ ਹੋ ਸਕਦਾ ਹੈ, ਪਰ ਜਿੱਥੇ ਠਹਿਰਾਵ ਦਾ ਅਨੁਭਵ ਹੋਵੇ, ਉਹ ਮੁਹੱਬਤ ਹੈ। ਜਦੋਂ ਤੁਹਾਡੇ ਮਨ ਵਿੱਚੋਂ ਇੱਕ ਆਵਾਜ਼ ਆਉਂਦੀ ਹੈ ਜੋ ਆਖਦੀ ਹੈ ਸਭ ਠੀਕ ਹੋ ਜਾਏਗਾ, ਉਹੀ ਪਰਮਾਤਮਾ ਹੈ। ਮਨ ਅੰਦਰ ਉੱਠ ਰਿਹਾ ਸ਼ੋਰ ਇਨਸਾਨ ਨੂੰ ਸੰਪੂਰਨ ਸ਼ਾਂਤੀ ਵੱਲ ਲੈ ਜਾਂਦਾ ਹੈ। ਮੈਂ ਹੁਣ ਉਸ ਨੂੰ ਇੱਕ ਵੀ ਸ਼ਬਦ ਨਹੀਂ ਆਖਾਂਗਾ, ਕਿਉਂਕਿ ਜੋ ਮੈਂ ਆਖਣਾ ਸੀ ਉਹ ਮੇਰੇ ਚਿਹਰੇ ਤੇ ਝਲਕਣਾ ਸ਼ੁਰੂ ਹੋ ਚੁੱਕਾ ਹੈ। ਜਿੱਥੇ ਮਨ ਨੂੰ ਸਕੂਨ ਮਿਲੇ, ਉੱਥੇ ਹੀ ਠਹਿਰ ਜਾਣਾ ਚਾਹੁੰਦੀ ਹੈ ਜ਼ਿੰਦਗੀ। ਐਵੇਂ ਮੋਹ ਜਿਹਾ ਹੋਇਆ ਤੇਰੇ ਨਾਲ ਕਿ ਤੇਰੇ ਨਾਲ ਹੀ ਇਹ ਜੀਵਨ ਖੂਬਸੂਰਤ ਲੱਗਣ ਲੱਗ ਪਿਆ। ਉਹੀ ਰਹੋ ਜੋ ਤੁਸੀਂ ਹੋ, ਫਿਰ ਜੋ ਠਹਿਰ ਗਿਆ ਉਹ ਤੁਹਾਡਾ। ਮੌਨ ਹੋ ਜਾਓ, ਬਹੁਤ ਕੁਝ ਸੁਣੇਗਾ ਵੀ ਅਤੇ ਦਿਖਾਈ ਵੀ ਦੇਵੇਗਾ। ਖੁਦ ਕਿੰਨਾ ਭਟਕਿਆ ਹੋਵੇਗਾ ਉਹ ਵਿਅਕਤੀ ਜੋ ਹੋਰਾਂ ਨੂੰ ਸਹੀ ਰਸਤਾ ਦੱਸ ਰਿਹਾ ਹੈ। ਮੌਨ ਖਾਲੀ ਨਹੀਂ ਹੁੰਦਾ, ਬਹੁਤ ਸਾਰੇ ਜਵਾਬਾਂ ਨਾਲ ਭਰਿਆ ਹੋਇਆ ਹੁੰਦਾ ਹੈ। ਸਮਝਦਾਰ ਆਖ ਕੇ ਹੀ ਜ਼ਿੰਦਗੀ ਦੇ ਸਮਝੌਤੇ ਕਰਵਾਏ ਜਾਣਗੇ। ਸਭ ਤੋਂ ਜ਼ਿਆਦਾ ਮੁਸ਼ਕਲ ਸਫ਼ਰ ਹੈ ਕਿਸੇ ਵਿਅਕਤੀ ਦੇ ਨਾਲ ਅੱਗੇ ਵੱਧ ਕੇ ਇਕੱਲੇ ਵਾਪਸ ਆ ਜਾਣਾ। ਹਰ ਵਿਅਕਤੀ ਆਪਣੇ ਜੀਵਨ ਅੰਦਰ ਸੰਘਰਸ਼ ਕਰ ਰਿਹਾ ਹੈ, ਇਸ ਲਈ ਹਰ ਮੌਨ ਹੰਕਾਰ ਨਹੀਂ ਹੁੰਦਾ। ਚਤੁਰ ਯੁੱਗ ਚੱਲ ਰਿਹਾ ਹੈ, ਬੇਵਜ੍ਹਾ ਚੰਗੇ ਨਾ ਬਣੋ। ਜੋ ਜਿਸ ਭਾਸ਼ਾ ਵਿੱਚ ਸਮਝੇ ਉਸ ਨੂੰ ਉਸੇ ਭਾਸ਼ਾ ਵਿੱਚ ਸਮਝਾਓ। ਉਹ ਅਚਾਨਕ ਆ ਬੈਠੇ ਮੇਰੇ ਕਰੀਬ, ਮੇਰਾ ਸਾਰਾ ਸਫ਼ਰ ਕਮਾਲ ਹੋ ਗਿਆ। ਜ਼ਿੰਦਗੀ ਇੰਨਾ ਤਾਂ ਸਿਖਾ ਹੀ ਰਹੀ ਹੈ ਕਿ ਰਿਸ਼ਤੇ ਸਭ ਨਾਲ ਰੱਖੋ, ਪਰ ਉਮੀਦ ਕਿਸੇ ਤੋਂ ਨਹੀਂ। ਮੈਨੂੰ ਬੋਲਣਾ ਨਹੀਂ ਆਉਂਦਾ, ਪਰ ਉਹ ਪਰਮਾਤਮਾ ਮੇਰੀ ਖਾਮੋਸ਼ੀ ਸਮਝ ਲੈਂਦਾ ਹੈ। ਸਫ਼ਰ ਮੁਸ਼ਕਿਲ ਹੈ, ਪਰ ਤੇਰੇ ਤੱਕ ਪਹੁੰਚਣਾ ਮੇਰੇ ਸਕੂਨ ਦਾ ਹਿੱਸਾ ਹੈ।
ਆਖਰੀ ਪੰਨੇ ਤੇ ਮੈਂ ਲਿਖ ਦੇਵਾਂਗਾ ਕਿ ਅਸੀਂ ਮਿਲ ਗਏ। ਮੇਰੀ ਕਹਾਣੀ ਵਿੱਚ ਪੁਨਰ ਜਨਮ ਦਾ ਕੋਈ ਜ਼ਿਕਰ ਨਹੀਂ ਹੋਵੇਗਾ। ਕਿਸੇ ਇੱਕ ਨਾਲ ਇਵੇਂ ਬੱਝ ਜਾਓ ਕਿ ਸਭ ਪਾਸਿਓਂ ਆਜ਼ਾਦ ਮਹਿਸੂਸ ਹੋਣ ਲੱਗ ਜਾਵੇ, ਜੋ ਸਮਝ ਵੀ ਸਕੇ ਤੇ ਸਮਝਾ ਵੀ ਸਕੇ, ਉਹੀ ਜ਼ਿੰਦਗੀ ਵਿੱਚ ਸਭ ਤੋਂ ਕਰੀਬ ਹੁੰਦਾ ਹੈ। ਪਰਮਾਤਮਾ ਨਾਲ ਜੁੜ ਕੇ ਰਹੋ, ਉਹ ਕਦੇ ਟੁੱਟਣ ਨਹੀਂ ਦਿੰਦਾ। ਉਮੀਦ ਘੱਟ ਰੱਖੋ, ਖੁਸ਼ੀ ਜ਼ਿਆਦਾ ਮਿਲੇਗੀ, ਕਿਉਂਕਿ ਉਮੀਦ ਇਨਸਾਨ ਨੂੰ ਇਕੱਲਾ ਕਰ ਦਿੰਦੀ ਹੈ। ਪੱਤਿਆਂ ਨੇ ਰੰਗ ਬਦਲਿਆ ਤੇ ਉਹ ਡਿੱਗ ਗਏ, ਵਰਨਾ ਰੁੱਖ ਨੂੰ ਸੰਭਾਲਣ ਵਿੱਚ ਕੋਈ ਦਿੱਕਤ ਨਹੀਂ ਸੀ। ਜਿਸ ਨੇ ਇਕਾਂਤ ਵਿੱਚ ਰਹਿਣਾ ਸਵੀਕਾਰ ਕਰ ਲਿਆ, ਉਸ ਨੇ ਆਪਣੇ ਅੰਦਰ ਇੱਕ ਗਹਿਰੀ ਜੋਤ ਜਗਾ ਲਈ। ਜ਼ਿਆਦਾ ਯੋਜਨਾ ਨਾ ਬਣਾਓ, ਜ਼ਿੰਦਗੀ ਦੇ ਖੂਬਸੂਰਤ ਪਲ ਅਕਸਰ ਬਿਨਾਂ ਯੋਜਨਾ ਦੇ ਹੀ ਆਉਂਦੇ ਹਨ। ਕੁਝ ਜਗ੍ਹਾ ਸਿਰਫ ਜਗ੍ਹਾ ਨਹੀਂ ਹੁੰਦੀ, ਉੱਥੋਂ ਦੀ ਹਵਾ, ਉੱਥੋਂ ਦੀ ਖੁਸ਼ਬੂ ਮਿਲ ਕੇ ਇੱਕ ਅਹਿਸਾਸ ਬਣ ਜਾਂਦੀ ਹੈ। ਜਦੋਂ ਇਨਸਾਨ ਸਮਝਦਾਰ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਦਿਖਾਵਾ ਛੱਡਦਾ ਹੈ। ਜੇ ਗੱਲ ਸਕੂਨ ਦੀ ਕਰਾਂ ਤਾਂ ਉਸ ਦਾ ਦਿਖਾਈ ਦੇ ਜਾਣਾ ਹੀ ਕਾਫੀ ਹੈ ਮੇਰੇ ਲਈ। ਜੀਵਨ ਕਿਸੇ ਨਾਲ ਬੰਨਿਆ ਨਹੀਂ ਹੁੰਦਾ, ਬੱਝੀਆਂ ਹੁੰਦੀਆਂ ਨੇ ਭਾਵਨਾਵਾਂ, ਉਮੀਦਾਂ ਤੇ ਵਿਸ਼ਵਾਸ। ਬੁਰਾ ਨਹੀਂ ਆਖਿਆ ਜਾ ਸਕਦਾ ਵਕਤ ਨੂੰ, ਇਹੀ ਤਾਂ ਲੋਕਾਂ ਦੀ ਅਸਲੀਅਤ ਵਿਖਾਉਂਦਾ ਹੈ। ਖੋਜੋ ਤਾਂ ਸਕੂਨ ਖੁਦ ਦੇ ਅੰਦਰ ਹੀ ਮੌਜੂਦ ਹੈ, ਦੂਜਿਆਂ ਵਿੱਚ ਤਾਂ ਕੇਵਲ ਉਲਝਣਾਂ ਹੀ ਮਿਲਣਗੀਆਂ। ਇਨਸਾਨ ਦਾ ਚਿਹਰਾ ਨਹੀਂ, ਉਸ ਦੀ ਸੋਚ ਦੱਸਦੀ ਹੈ ਕਿ ਉਹ ਕਿੰਨਾ ਖੂਬਸੂਰਤ ਹੈ। ਜੇਕਰ ਤੁਹਾਡਾ ਮਨ ਪਿਆਰ ਨਾਲ ਭਰਿਆ ਹੋਇਆ ਹੈ ਤਾਂ ਕੁਦਰਤ ਵੀ ਇਸ ਨੂੰ ਮਹਿਸੂਸ ਕਰ ਲਵੇਗੀ। ਨਜ਼ਦੀਕ ਉਹਨਾਂ ਦੇ ਰਹੋ ਜੋ ਖੁਦ ਤੁਹਾਡੇ ਤੋਂ ਦੂਰ ਨਾ ਜਾਣਾ ਚਾਹੁੰਦੇ ਹੋਣ। ਖੁਸ਼ਬੂ ਮੇਰੇ ਹੱਥਾਂ ਨੂੰ ਛੂਹ ਕੇ ਗੁਜ਼ਰ ਗਈ, ਮੈਂ ਸਭ ਨੂੰ ਫੁੱਲ ਵੰਡ ਕੇ ਖੁਦ ਨੂੰ ਪੱਥਰ ਕਰ ਲਿਆ। ਬਿਨਾਂ ਕੁਝ ਆਖੇ ਵਿਗੜ ਗਏ ਜੋ ਰਿਸ਼ਤੇ, ਜੇ ਗੱਲ ਕਰ ਲੈਂਦੇ ਤਾਂ ਬਚ ਵੀ ਸਕਦੇ ਸੀ। ਜਦੋਂ ਭਗਤੀ ਵਿੱਚ ਮਨ ਲੱਗਣ ਲੱਗ ਜਾਵੇ ਤਾਂ ਸਮਝ ਜਾਣਾ ਤੁਸੀਂ ਰੱਬ ਨੂੰ ਨਹੀਂ ਚੁਣਿਆ, ਰੱਬ ਨੇ ਤੁਹਾਨੂੰ ਚੁਣਿਆ ਹੈ। ਖੂਬਸੂਰਤੀ ਤਾਂ ਅੱਖਾਂ ਦਾ ਭਰਮ ਹੈ, ਕਿਸੇ ਦਾ ਮਨ ਜਿੱਤਣ ਲਈ ਵਿਵਹਾਰ ਵਿੱਚ ਖੂਬਸੂਰਤੀ ਹੋਣੀ ਚਾਹੀਦੀ ਹੈ। ਜੋ ਬੁਰਾ ਹੈ ਉਸ ਨੂੰ ਤਿਆਗ ਦਿਓ, ਉਹ ਚਾਹੇ ਇਨਸਾਨ ਹੋਵੇ, ਵਿਚਾਰ ਹੋਵੇ ਜਾਂ ਬੁਰਾ ਕਰਮ।
ਜੀਵਨ ਵਿੱਚ ਕੋਈ ਇੱਕ ਵਿਅਕਤੀ ਤਾਂ ਅਜਿਹਾ ਹੋਣਾ ਚਾਹੀਦਾ ਹੈ ਜਿਸ ਨੂੰ ਸਭ ਕੁਝ ਸੱਚ-ਸੱਚ ਦੱਸਿਆ ਜਾ ਸਕੇ। ਖੂਬਸੂਰਤੀ ਤਾਂ ਅੱਖਾਂ ਦਾ ਭਰਮ ਹੈ। ਕਿਸੇ ਦਾ ਦਿਲ ਜਿੱਤਣ ਲਈ ਵਿਵਹਾਰ ਵਿੱਚ ਖੂਬਸੂਰਤੀ ਹੋਣੀ ਜ਼ਰੂਰੀ ਹੈ। ਇਸਤਰੀ ਬਿਨਾਂ ਵਜ੍ਹਾ ਭਾਵੁਕ ਹੋ ਸਕਦੀ ਹੈ, ਪਰ ਬਿਨਾਂ ਵਜ੍ਹਾ ਕਠੋਰ ਨਹੀਂ। ਭੀੜ ਤਾਂ ਭਰਮ ਹੈ, ਸੱਚ ਤਾਂ ਇਕਾਂਤ ਵਿੱਚ ਹੈ। ਜਦੋਂ ਕੁਝ ਚੰਗਾ ਜਾਂ ਬੁਰਾ ਵੀ ਹੋਵੇ, ਫਿਰ ਵੀ ਤੁਸੀਂ ਸ਼ਾਂਤ ਹੋ, ਇਹ ਸੱਚ ਦੇ ਕਰੀਬ ਹੋਣ ਦੀ ਨਿਸ਼ਾਨੀ ਹੈ। ਮਨ ਜਦੋਂ ਇਕਾਂਤ ਚਾਹੁੰਦਾ ਹੈ ਤਾਂ ਸਭ ਕੁਝ ਤਿਆਗਣਾ ਜ਼ਰੂਰੀ ਹੋ ਜਾਂਦਾ ਹੈ। ਜ਼ਿੰਦਗੀ ਦੀ ਸਿੱਖਿਆ ਮੁਫਤ ਵਿੱਚ ਨਹੀਂ ਮਿਲਦੀ, ਅਨੁਭਵਾਂ ਦੀ ਭਾਰੀ ਕੀਮਤ ਚੁਕਾਉਣੀ ਪੈਂਦੀ ਹੈ। ਇਸ ਤਰ੍ਹਾਂ ਯਾਦ ਆ ਕੇ ਬੇਚੈਨ ਨਾ ਕਰਿਆ ਕਰ, ਇੱਕ ਹੀ ਸਜ਼ਾ ਕਾਫੀ ਹੈ ਕਿ ਕੋਲ ਨਹੀਂ ਹੈ ਤੂੰ। ਸਾਰਾ ਇਸ਼ਕ ਚੰਦ ਤੇ ਲਿਖ ਦਿੱਤਾ, ਹੁਣ ਸੂਰਜ ਜਲ ਰਿਹਾ ਹੈ ਤਾਂ ਪਰੇਸ਼ਾਨ ਨੇ ਲੋਕ। ਮੈਂ ਨਜ਼ਰ ਨਾ ਆਵਾਂ ਤੇ ਤੂੰ ਬੇਚੈਨ ਹੋ ਜਾਵੇਂ, ਮੁਹੱਬਤ ਵਿੱਚ ਮੈਨੂੰ ਉਹ ਮੁਕਾਮ ਚਾਹੀਦਾ ਹੈ। ਜੋ ਤੁਹਾਡੀ ਫਿਕਰ ਕਰਦੇ ਨੇ, ਕੋਸ਼ਿਸ਼ ਕਰੋ ਕਿ ਉਹ ਬੇਫਿਕਰ ਰਹਿਣ। ਤੁਹਾਡਾ ਸ਼ੁੱਧ ਮਨ ਹੀ ਦੁਨੀਆ ਦਾ ਸਭ ਤੋਂ ਵੱਡਾ ਤੀਰਥ ਹੈ। ਮੈਂ ਵੇਖਿਆ ਕਿ ਜੋ ਨਹੀਂ ਹੈ ਉਹ ਖੂਬਸੂਰਤ ਹੈ। ਖੂਬਸੂਰਤੀ ਨਜ਼ਰ ਨਹੀਂ ਆਉਂਦੀ, ਮਹਿਸੂਸ ਹੁੰਦੀ ਹੈ। ਇੱਕ ਸ਼ਖਸ ਤਾਂ ਹੋਵੇ ਜ਼ਿੰਦਗੀ ਵਿੱਚ ਨਾਦਾਨ, ਸਭ ਸਲਾਹ ਦੇਣਗੇ ਤਾਂ ਸਾਥ ਕੌਣ ਦੇਵੇਗਾ? ਹਵਾਵਾਂ ਮਾਫੀ ਵੀ ਮੰਗ ਲੈਣ ਤਾਂ ਕੀ ਟੁੱਟੀ ਹੋਈ ਟਾਹਣੀ ਨੂੰ ਜੋੜ ਤਾਂ ਨਹੀਂ ਸਕਦੀਆਂ। ਉਮੀਦ ਕਰਦਾ ਦੋਸਤੋ, ਇਹ ਖੂਬਸੂਰਤ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।